ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਬਾਰ। ਬਾਲਮੀਕੈ ਹੋਆ ਸਾਧ ਸੰਗ, ਧਰੂ ਕੋ ਮਿਲਿਆ ਹਰਿ ਨੇ ਸੰਗ। ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕਹਿ ਏਕ ਬਾਰ। ਬਾਲਮੀਕੈ ਹੋਆ ਸਾਧ ਸੰਗ, ਧਰੂ ਕੋ ਮਿਲਿਆ ਹਰਿ ਨੇ ਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ, 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਜੋ ਬਸੰਤ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਇਹ ਪਾਵਨ ਪਵਿੱਤਰ ਸ਼ਬਦ ਜੋ ਕੱਲ੍ਹ ਜਿਸ ਦੀ ਆਰੰਭਤਾ ਹੋਈ ਸੀ, ਜਿਸ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਚਹੁੰ ਯੁੱਗਾਂ ਦੀਆਂ ਸਾਖੀਆਂ ਦੱਸ ਰਹੇ ਨੇ ਕਿ ਜਿਨ੍ਹਾਂ ਨੂੰ ਪੂਰਾ ਗੁਰੂ ਮਿਲਿਆ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਸਤਸੰਗਤ ਕਰਕੇ, ਜੀਵਨ ਜਿਨ੍ਹਾਂ ਦਾ ਬਦਲ ਗਿਆ, ਜਿਹੜੇ ਪਰਮੇਸ਼ਰ ਦੇ ਭਗਤ ਹੋਏ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਇੱਕ ਮਿੱਕ ਹੋ ਗਏ, ਉਹਨਾਂ ਦਾ ਜੀਵਨ ਸਤਿਗੁਰੂ ਜੀ ਦੱਸ ਰਹੇ ਨੇ। ਸ਼ਬਦ ਦੇ ਵਿੱਚ ਤਕਰੀਬਨ 20 ਸਾਖੀਆਂ ਨੇ। ਸੋ ਸਤਿਗੁਰੂ ਜੀ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਭਗਤਾਂ ਦਾ ਜੀਵਨ ਦੱਸਦੇ ਨੇ। ਜਿਸ ਤਰ੍ਹਾਂ ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ, ਅਜਾਮਲ ਪਾਪੀ, ਜਿਸ ਨੂੰ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਗਿਆ, ਪਰਮੇਸ਼ਰ ਦਾ ਨਾਮ ਜਪਣ ਦਾ ਕਰਕੇ ਉਹਦਾ ਪਾਰ ਉਤਾਰਾ ਹੋ ਗਿਆ, ਜਮਦੂਤਾਂ ਦੇ ਵੱਸ ਨਹੀਂ ਪੈਣਾ ਹੋਇਆ। ਇਹ ਪਾਵਨ ਪਵਿੱਤਰ ਸ਼ਬਦ ਗੁਰਬਾਣੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ 1192 ਅੰਗ ਤੇ ਸੁਭਾਈਮਾਨ ਹੈ। ਇਹਦੀ ਵਿਆਖਿਆ ਜਿਹੜੀ ਹੈ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਕਰ ਦਿੱਤੀ ਹੈ। ਇੱਥੇ ਸਤਿਗੁਰੂ ਜੀਆਂ ਨੇ ਉਹਨਾਂ ਭਗਤਾਂ ਦੇ ਨਾਮ ਦੱਸੇ ਨੇ ਜਿਹੜੇ ਜਿਹੜੇ ਪਰਮੇਸ਼ਰ ਦੀ ਬੰਦਗੀ ਕਰਕੇ ਪਾਰ ਉਤਾਰਾ ਹੋ ਗਿਆ, ਉਹਦੇ ਵਿੱਚ ਇੱਕ ਮਿੱਕ ਹੋ ਗਏ ਨੇ। ਭਾਈ ਗੁਰਦਾਸ ਜੀਆਂ ਨੇ ਉਹਨਾਂ ਨੂੰ ਵਿਸਥਾਰ ਦੇ ਵਿੱਚ ਬਿਆਨ ਕਰ ਦਿੱਤਾ। ਵਿਸਥਾਰ ਦੇ ਵਿੱਚ ਅਜਾਮਲ ਪਾਪੀ ਦੀ ਕੱਲ੍ਹ ਆਪ ਜੀ ਨੇ ਸਾਖੀ ਸਰਵਣ ਕੀਤੀ ਸੀ। ਇਹ ਦੋ ਪੰਕਤੀਆਂ ਦੀ ਕੱਲ੍ਹ ਕਥਾ ਵਿਚਾਰ ਹੋਈ ਸੀ। ਪਹਿਲਾ ਪਦ ਜਿਹੜਾ ਹੈ ਉਹਦੀਆਂ ਦੋ ਪੰਕਤੀਆਂ, ਇਸੇ ਹੀ ਪਹਿਲੇ ਪਦ ਦੇ ਵਿੱਚ ਹੀ ਤਿੰਨ ਸਾਖੀਆਂ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ। ਕੱਲ੍ਹ ਅਜਾਮਲ ਪਾਪੀ ਦੀ ਆਈ ਸੀ, ਅੱਜ ਅੱਗੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦਾ ਇਤਿਹਾਸ, ਨਾਲ ਨਾਲ ਭਾਈ ਗੁਰਦਾਸ ਜੀ ਦੇ ਵਾਰਾਂ ਦੀ ਵਿਚਾਰ ਵੀ ਸਾਂਝੀ ਕਰਨ ਦਾ ਯਤਨ ਕਰਦੇ ਹਾਂ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਲਮੀਕੈ ਹੋਵਾ ਸਾਧ ਸੰਗ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ ਕਿ ਬਾਲਮੀਕ ਜਿਹੜਾ ਸੀਗਾ ਉਹ ਵੀ ਸਾਧ ਸੰਗ ਸ੍ਰੇਸ਼ਟ ਸੰਤਾਂ ਦੀ, ਸਤਿਗੁਰੂ ਦਾ ਜਦੋਂ ਉਹਨੂੰ ਮਿਲਾਪ ਹੋਇਆ, ਭਾਈ ਗੁਰਦਾਸ ਜੀ ਨੇ ਵਾਰਾਂ ਅਨੁਸਾਰ ਬਾਲਮੀਕੈ ਹੋਵੈ ਸਾਧ ਸੰਗ। ਜਦੋਂ ਗੁਰੂ ਦੀ ਸੰਗਤ ਮਿਲ ਗਈ, ਗੁਰੂ ਦੀ ਸੰਗਤ ਪਾਰ ਉਤਾਰਾ ਹੋ ਗਿਆ। ਬਾਲਮੀਕ ਵੀ ਦੋ ਹੋਏ ਨੇ, ਦੋ ਰਿਸ਼ੀ ਹੋਏ ਨੇ ਬਾਲਮੀਕ ਜਿਹੜੇ ਨੇ। ਇੱਕ ਜਿਨ੍ਹਾਂ ਨੇ ਰਮਾਇਣ ਲਿਖਣੀ ਕੀਤੀ ਹੈ, ਉਹਨਾਂ ਨੇ ਪਹਿਲਾਂ ਹੀ ਰਮਾਇਣ ਲਿਖ ਦਿੱਤੀ, ਕਈ ਹਜ਼ਾਰ ਵਰ੍ਹਾ ਪਹਿਲਾਂ ਹੀ। ਇਸੇ ਤਰ੍ਹਾਂ ਇਹ ਬਾਲਮੀਕ ਹੋਏ ਨੇ ਜਿਹੜੇ ਇਹ ਦੂਸਰੇ ਬਾਲਮੀਕ ਨੇ, ਇਹਨਾਂ ਦਾ ਕੰਮ ਸੀਗਾ ਰਸਤੇ ਦੇ ਵਿੱਚ ਰਾਹਗੀਰਾਂ ਨੂੰ ਆਉਂਦਿਆਂ ਜਾਂਦਿਆਂ ਨੂੰ ਉਹਨਾਂ ਨੂੰ ਲੁੱਟ ਲੈਣਾ ਤੇ ਮਾਰ ਦੇਣਾ ਕਈਆਂ ਨੂੰ। ਜੋ ਉਹਨਾਂ ਦੇ ਕੋਲੋਂ ਪ੍ਰਾਪਤ ਹੋਣਾ ਤੇ ਉਹ ਆਪਣੇ ਘਰ ਲੈ ਜਾਣਾ, ਇਹੀ ਉਹਨਾਂ ਦਾ ਕੰਮ ਸੀ। ਪਰ ਜਦੋਂ ਗੁਰੂ ਦੀ ਸੰਗਤ ਮਿਲਦੀ ਆ, ਗੁਰੂ ਦੀ ਪ੍ਰਾਪਤੀ ਹੁੰਦੀ ਆ, ਸੰਤ ਮਹਾਤਮਾ ਦੀ ਕੋਈ ਸੰਗਤ ਮਿਲ ਜਾਵੇ, ਸਾਧੂ ਦੀ ਸੰਗਤ ਮਿਲ ਜਾਵੇ, ਉਹ ਗੁਰੂ ਦੇ ਨਾਲ ਜੋੜ ਦਿੰਦੇ ਨੇ। ਇਸੇ ਤਰ੍ਹਾਂ ਬਾਬਾ ਬਿਧੀ ਚੰਦ ਜੀ, ਉਹ ਵੀ ਤੇ ਇੱਕ ਧਾੜਵੀ ਸਨ, ਚੋਰੀ ਕਰਿਆ ਕਰਦੇ ਸਨ, ਮੱਝੀਆਂ ਚੁਰਾ ਕਰਕੇ ਲੈ ਕਰਕੇ ਆਏ ਨੇ। ਬਾਬਾ ਅਦਲੀ ਜੀ ਦੀ ਸੰਗਤ ਹੋ ਗਈ। ਬਾਬਾ ਅਦਲੀ ਜੀ ਨੇ ਪਲਾਂ ਦੇ ਵਿੱਚ ਹੀ ਜੀਵਨ ਬਦਲ ਦਿੱਤਾ। ਫਿਰ ਗੁਰੂ ਦੇ ਪਾਸ ਲੈ ਕਰਕੇ ਗਏ ਨੇ, ਪੂਰਾ ਗੁਰੂ ਮਿਲ ਗਿਆ। ਬਾਬਾ ਬਿਧੀ ਚੰਦ ਜੀ ਨੇ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਰਹਿ ਕਰਕੇ ਉਹ ਕਾਰਜ ਕੀਤੇ ਜਿਹੜਾ ਕੋਈ ਕਰ ਹੀ ਨਾ ਸਕਿਆ। ਇਸੇ ਤਰ੍ਹਾਂ ਇਹ ਬਾਲਮੀਕ ਜੀ ਜਿਹੜੇ ਨੇ, ਪਹਿਲਾਂ ਤੇ ਇਹ ਹੈ ਤੇ ਧਾੜਵੀ ਨੇ, ਲੁੱਟਦੇ ਨੇ, ਪਰ ਜਦੋਂ ਸਤਸੰਗਤ ਮਿਲ ਗਈ ਪੂਰੇ ਦੀ, ਬਾਲਮੀਕੈ ਹੋਵਾ ਸਾਧ ਸੰਗ, ਸਾਧ ਸੰਗਤ ਮਿਲ ਕਰਕੇ ਪਾਰ ਉਤਾਰਾ ਹੋ ਗਿਆ। ਭਾਈ ਗੁਰਦਾਸ ਜੀ ਵੀ ਆਪਣੀਆਂ ਵਾਰਾਂ ਦੇ ਵਿੱਚ ਜ਼ਿਕਰ ਕਰਦੇ ਨੇ, ਬਾਲਮੀਕ ਇਸੇ ਤਰ੍ਹਾਂ ਰਸਤੇ ਦੇ ਵਿੱਚ ਬੈਠਦੇ, ਰਾਹਗੀਰ ਨੂੰ ਜਾਂਦਿਆਂ ਹੋਇਆਂ ਲੁੱਟ ਲੈਂਦੇ, ਮਾਰ ਦਿੰਦੇ। ਕਹਿੰਦੇ ਇਹ ਵੀ ਆਪਣੇ ਕਰਮ ਅਨੁਸਾਰ ਅੱਜ ਵੀ ਇਸੇ ਤਰ੍ਹਾਂ ਬੈਠੇ ਨੇ, ਪਰ ਅੱਜ ਜਿਹੜਾ ਆ ਉਹ ਮਹਾਤਮਾ ਹੈ, ਉਹ ਗੁਰੂ ਹੈ। ਅੱਜ ਉਹਨੂੰ ਲੁੱਟਣਾ ਚਾਹਿਆ, ਉਹਦੇ ਤੇ ਵਾਰ ਕਰਨਾ ਚਾਹਿਆ ਵੀ ਇਹਨੂੰ ਖਤਮ ਕਰਾਂ, ਇਹਨੂੰ ਮਾਰਾਂ, ਇਹਦੇ ਕੋਲੋਂ ਮੈਂ ਜੋ ਕੋਈ ਸਮਾਨ, ਜੋ ਕੋਈ ਵੀ ਕੁਝ ਹੋਏਗਾ ਉਹ ਮੈਂ ਲੁੱਟ ਲਵਾਂਗਾ।
ਪਰ ਜਦੋਂ ਕੋਈ ਸੰਤ ਮਹਾਤਮਾ ਨਾਮ ਜਪਣ ਵਾਲਾ ਪਰਮੇਸ਼ਰ ਦਾ ਜਦੋਂ ਗੁਰੂ ਹੋਵੇ, ਉਹਦੇ ਸਾਹਮਣੇ ਜਦੋਂ ਹੋਏ ਆ, ਸਨਮੁਖ ਹੋਏ ਆ, ਜਦੋਂ ਉਹਦੇ ਤੇ ਆਪਣੀ ਨਿਗਾਹ ਪਈ ਹੈ ਮਾਰਨ ਵਾਸਤੇ, ਪਰ ਹੁਣ ਹੀਆ ਨਹੀਂ ਹੋਇਆ ਵੀ ਮੈਂ ਇਹਦੇ ਤੇ ਵਾਰ ਕਰਾਂ, ਇਹਨੂੰ ਮੈਂ ਮਾਰਾਂ ਤੇ ਇਹਨੂੰ ਲੁੱਟਾਂ। ਨਹੀਂ, ਦੇਖਦਿਆਂ ਸਾਰ ਹੀ ਉਸ ਮਹਾਤਮਾ ਨੇ ਜੀਵਨ ਬਦਲ ਦਿੱਤਾ ਆ। ਮਨ ਜਿਹੜਾ ਨਾ, ਕਿਉਂਕਿ ਮਨ ਹੀ ਸਾਰਾ ਕੁਝ ਕਰਾਉਂਦਾ ਨਾ, ਮਨ ਬਦਲ ਦਿੱਤਾ, ਮਨ ਜਿਹੜਾ ਹੈ ਬਦਲ ਗਿਆ। ਹੁਣ ਜਿਹੜਾ ਉਹਨਾਂ ਦੇ ਕੋਲ ਕੋਈ ਹਥਿਆਰ ਸੀ ਚਲਾਉਣ ਵਾਸਤੇ, ਸ਼ਸਤਰ ਜਿਹੜਾ ਸੀ ਉਹ ਚੱਲਦਾ ਨਹੀਂ ਹੈ, ਕਿਉਂਕਿ ਮਨ ਬਦਲ ਗਿਆ। ਬਾਰ-ਬਾਰ ਮਨ 'ਚ ਵਿਚਾਰ ਆਉਂਦੀ ਆ, ਸੋਚ ਆਉਂਦੀ ਹੈ ਕਿ ਜਿੱਦਾਂ ਪਹਿਲਿਆਂ ਨੂੰ ਪਤਾ ਨਹੀਂ ਮੈਂ ਕਿੰਨਿਆਂ ਕੁ ਨੂੰ ਇੱਦਾਂ ਮਾਰਿਆ, ਵਾਰ ਕੀਤੇ ਨੇ, ਲੁੱਟਿਆ ਆ, ਇਹਨਾਂ ਨੂੰ ਵੀ ਇੱਦਾਂ ਲੁੱਟਾਂ। ਪਰ ਸੋਚ ਬਦਲ ਕਰਕੇ ਰੱਖ ਦਿੱਤੀ ਹੈ, ਸੋਚ ਬਦਲ ਗਈ। ਬਾਰ-ਬਾਰ ਸੋਚਦੇ ਵੀ ਨੇ ਮਾਰਾਂ, ਪਰ ਨਹੀਂ, ਉੱਥੇ ਫਿਰ ਸੋਚ ਆ ਕਰਕੇ ਮੁੜ ਜਾਂਦੀ ਹੈ। ਅਰਪਣ ਕਰ ਦਿੱਤਾ ਆਪਣਾ ਆਪ, ਭੇਟ ਕਰ ਦਿੱਤਾ, ਦੱਸ ਦਿੱਤਾ। ਜਿਸ ਤਰ੍ਹਾਂ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਪੁੱਛਿਆ ਸੀ ਬਾਬਾ ਬਿਧੀ ਚੰਦ ਜੀ ਨੂੰ ਕਿ ਤੁਸੀਂ ਕੌਣ ਹੋ, ਕੀ ਕਰਦੇ ਹੋ? ਕਹਿਣਾ ਕੀਤਾ ਜੀ ਮੈਂ ਚੋਰ ਹਾਂ, ਧਾੜਵੀ ਹਾਂ। ਸਤਿਗੁਰੂ ਜੀ ਨੇ ਕਹਿਣਾ ਕੀਤਾ ਕੀ ਤੁਹਾਨੂੰ ਪਤਾ ਤੁਹਾਡੇ ਅੰਦਰ ਜਿਹੜੇ ਨੇ ਇਸ ਦੇਹ ਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੈ ਪੁਕਾਰਾ। ਚੋਰ ਤੇ ਤੇਰੇ ਅੰਦਰ ਬੈਠੇ ਨੇ। ਇਸੇ ਤਰ੍ਹਾਂ ਬਾਲਮੀਕ ਜੀ ਨੇ ਕਹਿਣਾ ਕੀਤਾ ਵੀ ਮੇਰਾ ਤੇ ਇਹ ਕਰਮ ਆ, ਮੇਰੀ ਤੇ ਰੋਜੀ ਰੋਟੀ ਇਹੀ ਹੈ, ਮੇਰਾ ਤੇ ਕਾਰੋਬਾਰ ਹੀ ਇਹੀ ਹੈ, ਲੋਕਾਂ ਨੂੰ ਲੁੱਟਣਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਆ ਮੈਂ, ਮੇਰੇ ਕਰਨੇ ਕਰਕੇ ਹੀ ਮੇਰਾ ਪਰਿਵਾਰ ਪਲ ਰਿਹਾ ਆ। ਉਸ ਗੁਰੂ ਨੇ, ਉਸ ਮਹਾਤਮਾ ਨੇ ਕਹਿਣਾ ਕੀਤਾ, ਜਿਸ ਪਰਿਵਾਰ ਦੇ ਲਈ ਤੂੰ ਇੰਨਾ ਕੁਝ ਕਰਦਾ ਪਿਆ, ਜਿਸ ਪਰਿਵਾਰ ਦੇ ਲਈ ਇਹ ਪਾਪ ਕਰਮ ਕਰਦਾ ਆ, ਲੋਕਾਂ ਨੂੰ ਮਾਰਦਾ ਆ, ਉਹ ਪਰਿਵਾਰ ਜਿਹੜਾ ਆ, ਕੀ ਤੈਨੂੰ ਜਦੋਂ ਲੇਖਾ ਦੇਣਾ ਪਵੇਗਾ ਉਸ ਦਰਗਾਹ ਦੇ ਵਿੱਚ, ਪਰਮੇਸ਼ਰ ਦੀ ਦਰਗਾਹ ਦੇ ਵਿੱਚ, ਕੀ ਤੇਰਾ ਪਰਿਵਾਰ ਸਹਾਈ ਹੋਵੇਗਾ? ਕਹਿਣਾ ਕੀਤਾ ਕਿਉਂ ਨਹੀਂ ਸਹਾਈ ਹੋਵੇਗਾ, ਜਿਨ੍ਹਾਂ ਦੇ ਬਦਲੇ ਮੈਂ ਇੰਨਾ ਕੁਝ ਕਰਦਾ ਆ, ਕਿੰਨਿਆਂ ਲੋਕਾਂ ਨੂੰ ਮੈਂ ਮਾਰਿਆ, ਕਿੰਨਿਆਂ ਨੂੰ ਲੁੱਟਿਆ, ਰਾਤ ਦੇ ਸਮੇਂ ਦੇ ਵਿੱਚ ਮੈਂ ਬੈਠਦਾ ਆ, ਕਿੰਨਾ ਕੁਝ ਕਰਦਾ, ਉਹਨਾਂ ਦੇ ਬਦਲੇ ਕਿਉਂ ਨਹੀਂ ਸਹਾਈ ਹੋਣਗੇ? ਹੋਣਗੇ। ਉਸ ਮਹਾਤਮਾ ਨੇ ਕਿਹਾ, ਨਹੀਂ, ਉਹ ਤੇਰੇ ਸਿਰਫ ਜੋ ਤੂੰ ਲੈ ਕਰਕੇ ਘਰ ਜਾਣਾ ਨਾ, ਜੋ ਤੂੰ ਲੁੱਟ ਕਰਕੇ ਲੈ ਕੇ ਜਾਣਾ, ਉਹ ਪਦਾਰਥਾਂ ਦੇ ਨਾਲ, ਮਾਇਆ ਦੇ ਨਾਲ ਮੋਹ ਆ ਉਹਦਾ, ਤੇਰੇ ਨਾਲ ਉਹਦਾ ਕੋਈ ਮੋਹ ਨਹੀਂ। ਕਿਹਾ, ਨਹੀਂ ਨਹੀਂ, ਇੱਦਾਂ ਨਹੀਂ ਹੋ ਸਕਦਾ, ਮੈਨੂੰ ਬੜਾ ਪਿਆਰ ਕਰਦਾ ਮੇਰਾ ਪਰਿਵਾਰ, ਬੜਾ ਮੇਰੇ ਨਾਲ ਨੇਹੋ ਕਰਦਾ ਆ, ਮੇਰੇ ਦੁੱਖ ਸੁੱਖ ਵੇਲੇ ਸਹਾਈ ਹੋਣਗੇ, ਮੇਰੇ ਕਰਮਾਂ ਵੇਲੇ ਵੀ ਸਹਾਈ ਹੋਣਗੇ। ਮਹਾਤਮਾ ਨੇ ਕਿਹਾ, ਜਾ ਫਿਰ ਪਤਾ ਕਰਕੇ ਤੇ ਆ, ਇੱਕ ਵਾਰਾਂ ਜਾ ਤੇ ਸਹੀ। ਰੋਜ਼ਾਨਾ ਅੱਗੇ ਵੀ ਆਉਣਾ ਤੂੰ ਜਾਨਾ, ਮਾਲ ਲੈ ਕਰਕੇ ਜਾਨਾ, ਕੁਝ ਨਾ ਕੁਝ ਲੁੱਟ ਕੇ ਲੈ ਕੇ ਜਾਨਾ, ਮੈਂ ਇੱਥੇ ਹੀ ਬੈਠਦਾ ਤੇ ਅੱਜ ਖਾਲੀ ਹੱਥ ਘਰ ਜਾ, ਖਾਲੀ ਹੱਥ। ਮਨ 'ਚ ਸੋਚਿਆ ਵੀ ਇਹ ਜਾਨ ਛਡਾਉਂਦੇ ਹੋਣਗੇ ਮੇਰੇ ਤੋਂ। ਕਹਿਣਾ ਕੀਤਾ, ਨਹੀਂ ਨਹੀਂ, ਤੁਸੀਂ ਤੇ ਮੇਰੇ ਤੋਂ ਜਾਨ ਛਡਾਉਣ ਦੀਆਂ ਗੱਲਾਂ ਕਰਦੇ ਹੋ, ਮੈਂ ਤੁਹਾਨੂੰ ਜਾਣ ਨਹੀਂ ਦੇਣਾ। ਉਹਨਾਂ ਕਿਹਾ, ਨਹੀਂ, ਤੇਰੇ ਨਾਲ ਬਚਨ ਕਰਦੇ ਆ, ਤੇਰੇ ਆਉਣ ਤੱਕ ਅਸੀਂ ਇੱਥੇ ਹੀ ਰਵਾਂਗੇ, ਜਾ ਜਾ ਕਰਕੇ ਪਤਾ ਤੇ ਕਰਕੇ ਆ, ਪੁੱਛ ਕੇ ਤੇ ਆ। ਅੱਜ ਘਰ ਗਿਆ, ਪਹਿਲਾਂ ਵੀ ਜਾਂਦਾ ਸੀ, ਕੁਝ ਨਾ ਕੁਝ ਲੁੱਟ ਕਰਕੇ ਲੈ ਕੇ ਜਾਂਦਾ, ਕੋਈ ਪਦਾਰਥ, ਕੋਈ ਵਸਤੂ, ਕੋਈ ਮਾਇਆ, ਕੁਝ ਨਾ ਕੁਝ ਘਰ 'ਚ ਲੈ ਕਰਕੇ ਜਾਂਦਾ। ਪਰਿਵਾਰ ਵਾਲੇ ਬੜੇ ਖੁਸ਼ ਹੁੰਦੇ ਵੀ ਚੰਗੀਆਂ ਵਸਤੂਆਂ ਆਉਂਦੀਆਂ ਨੇ, ਘਰ ਦੇ ਵਿੱਚ ਚੰਗਾ ਮਾਲ ਆ ਜਾਂਦਾ। ਅੱਜ ਖਾਲੀ ਹੱਥ ਗਿਆ। ਜਦੋਂ ਖਾਲੀ ਹੱਥ ਘਰ ਗਿਆ ਤੇ ਜਾਂਦਿਆਂ ਹੀ ਘਰਦਿਆਂ ਨੇ ਪੁੱਛਿਆ, ਕਹਿੰਦੇ ਕੀ ਗੱਲ ਅੱਜ ਖਾਲੀ ਆ ਗਿਆ? ਉਹਨੇ ਕਿਹਾ, ਹਾਂ ਮੈਂ ਖਾਲੀ ਆ ਗਿਆ, ਮੈਂ ਇਹ ਕੰਮ ਹੀ ਛੱਡ ਦਿੱਤਾ ਆ। ਕਲਪ ਪਏ ਸਾਰੇ ਪਰਿਵਾਰ ਵਾਲੇ, ਕਹਿਣਾ ਕੀਤਾ, ਕੰਮ ਛੱਡ ਦਿੱਤਾ, ਭੁੱਖੇ ਮਰਨਾ, ਅਸੀਂ ਕਿੱਧਰ ਜਾਵਾਂਗੇ? ਉਹਨੇ ਕਿਹਾ, ਮੈਂ ਇਹ ਕਰਮ ਨਹੀਂ ਕਰਨਾ, ਇਹਨੂੰ ਤੇ ਇਹ ਤੇ ਪਾਪ ਕਰਮ ਆ। ਉਹਨਾਂ ਕਿਹਾ, ਸਾਡੇ ਵੱਲੋਂ ਜੋ ਮਰਜ਼ੀ ਕਰ, ਪਾਪ ਕਰ, ਪੁੰਨ ਕਰ, ਜੋ ਮਰਜ਼ੀ ਕਰ। ਘਰ ਵਾਲੀ ਨੇ ਕਿਹਾ, ਤੇਰੇ ਨਾਲ ਵਿਆਹੀ ਆ, ਵਿਆਹ ਕਰਕੇ ਲੈ ਕੇ ਆਇਆ, ਜਿੱਥੋਂ ਮਰਜ਼ੀ ਲਿਆ, ਮੈਨੂੰ ਤਾਂ ਹਰੇਕ ਚੀਜ਼ ਦੀ ਜ਼ਰੂਰਤ ਆ, ਮੈਨੂੰ ਤਾਂ ਵਸਤੂਆਂ ਚਾਹੀਦੀਆਂ ਨੇ। ਪੁੱਤਰ ਦੇ ਕੋਲ ਗਿਆ, ਪੁੱਤਰ ਕਹਿੰਦਾ, ਮੈਨੂੰ ਕੋਈ ਨਹੀਂ, ਤੂੰ ਲੋਕਾਂ ਨੂੰ ਮਾਰ, ਪਾਪ ਕਰ, ਪੁੰਨ ਕਰ, ਕੀ ਕਰਦਾ ਤੂੰ, ਕੀ ਨਹੀਂ ਕਰਦਾ, ਮੈਨੂੰ ਤੇ ਖਾਣ ਪਹਿਨਣ ਵਾਸਤੇ ਵਸਤੂਆਂ ਚਾਹੀਦੀਆਂ ਨੇ, ਬਸ ਉਹ ਲੈ ਕਰਕੇ ਆ, ਜਿੱਥੋਂ ਮਰਜ਼ੀ ਲਿਆ। ਕਹਿੰਦੇ ਮਾਂ ਬਾਪ ਦੇ ਕੋਲ ਗਿਆ, ਉਹਨਾਂ ਨੇ ਵੀ ਇਹੀ ਗੱਲ ਕਹੀ। ਉਹਨਾਂ ਕਿਹਾ, ਦੇਖ ਤੈਨੂੰ ਅਸੀਂ ਪਾਲਿਆ ਪੋਸ਼ਿਆ, ਤੈਨੂੰ ਵੱਡਾ ਕੀਤਾ ਆ, ਹੁਣ ਤੇਰਾ ਫਰਜ਼ ਬਣਦਾ ਆ ਸਾਨੂੰ ਲਿਆ ਕਰਕੇ ਦੇਣ ਦਾ, ਜਿੱਥੋਂ ਮਰਜ਼ੀ ਲਿਆ। ਸਾਰਾ ਪਰਿਵਾਰ ਇਕੱਠਾ ਕਰ ਲਿਆ। ਉਹਨੇ ਕਿਹਾ ਵੀ ਤੁਸੀਂ ਕਹਿੰਦੇ ਹੋ ਵੀ ਜਿੱਥੋਂ ਮਰਜ਼ੀ ਲਿਆਵਾਂ, ਪਰ ਜਿੱਥੋਂ ਮੈਂ ਲੈ ਕਰਕੇ ਆਉਣਾ ਨਾ, ਲੋਕਾਂ ਨੂੰ ਮਾਰ ਕਰਕੇ, ਲੁੱਟ ਕਰਕੇ, ਇਹ ਮੈਨੂੰ ਕਿਸੇ ਮਹਾਤਮਾ ਨੇ ਦੱਸਿਆ ਵੀ ਇਹ ਤੇ ਪਾਪ ਕਰਮ ਆ, ਇਹ ਦਰਗਾਹ ਦੇ ਵਿੱਚ ਲੇਖਾ ਦੇਣਾ ਪਵੇਗਾ। ਕੀ ਤੁਹਾਡੇ ਚੋਂ ਕੋਈ ਮੇਰੇ ਨਾਲ ਉੱਥੇ ਸਹਾਈ ਹੋਵੇਗਾ? ਮੇਰੇ ਜਿਹੜੇ ਇਹ ਲੇਖੇ ਦੇਣ ਦਾ, ਮਾੜੇ ਕਰਮਾਂ ਦਾ ਕਰਕੇ ਜਿਹੜੇ ਮੈਨੂੰ ਦੁੱਖ ਮਿਲਣੇ ਆ, ਕੀ ਉਹ ਦੁੱਖ ਤੁਸੀਂ ਸਾਡੇ ਨਾਲ ਵੰਡਾਓਗੇ? ਸਾਰੇ ਪਰਿਵਾਰ ਨੇ ਕਿਹਾ ਵੀ ਨਹੀਂ, ਇਹ ਤੇਰੇ ਕਰਮ ਆ, ਤੂੰ ਕਰਦਾ ਤੇ ਸਜ਼ਾ ਤੈਨੂੰ ਭੁਗਤਣੀ ਪਵੇਗੀ। ਨਾ ਨਾ ਨਾ, ਅਸੀਂ ਕਾਹਤੋਂ ਵੰਡਾਈਏ ਤੇਰੇ ਨਾਲ ਇਹ ਦੁੱਖ? ਖਿਆਲ ਕਰਿਓ, ਸੁੱਖ ਵੰਡਾਉਣ ਨੂੰ ਸਾਰੇ ਤਿਆਰ ਹੁੰਦੇ ਨੇ, ਦੁੱਖ ਵੰਡਾਉਣ ਨੂੰ ਕੋਈ ਵੀ ਤਿਆਰ ਨਹੀਂ ਹੁੰਦਾ। ਆਖੋ ਸਤਨਾਮ। ਦੁੱਖ ਵੰਡਾਉਣ ਵਾਸਤੇ ਨਹੀਂ ਕੋਈ ਤਿਆਰ ਹੁੰਦਾ। ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਸਾਰੇ ਪਰਿਵਾਰ ਨੇ ਜਵਾਬ ਦੇ ਦਿੱਤਾ, ਵਾਪਸ ਚਲਿਆ ਗਿਆ। ਜਾ ਕਰਕੇ ਪੈਰੀਂ ਪੈ ਗਿਆ ਉਸ ਮਹਾਤਮਾ ਦੇ, ਉਸ ਗੁਰੂ ਦੇ। ਕਹਿਣਾ ਕੀਤਾ, ਨਹੀਂ, ਤੁਹਾਡੀ ਗੱਲ ਬਿਲਕੁਲ ਦਰੁਸਤ ਆ, ਸੱਚੀ ਆ। ਪਰਿਵਾਰ ਵਾਲੇ ਕੇਵਲ ਪਦਾਰਥਾਂ ਦੇ ਨਾਲ ਜੁੜੇ ਨੇ, ਵਸਤੂਆਂ ਦੇ ਨਾਲ ਜੁੜੇ ਨੇ, ਮੇਰੇ ਨਾਲ ਉਹਨਾਂ ਦਾ ਕੋਈ ਨੇਹੁ ਨਹੀਂ ਹੈ। ਕੋਈ ਵੀ ਤਿਆਰ ਨਹੀਂ ਹੋਇਆ, ਸਾਰਿਆਂ ਨੂੰ ਵਸਤੂਆਂ ਹੀ ਚਾਹੀਦੀਆਂ ਨੇ, ਪੈਸਾ ਚਾਹੀਦਾ ਆ, ਸਾਰਿਆਂ ਨੂੰ ਪੈਸਾ ਚਾਹੀਦਾ, ਵਸਤੂਆਂ ਚਾਹੀਦੀਆਂ, ਮੇਰੇ ਨਾਲ ਕੋਈ ਨੇਹੁ ਨਹੀਂ ਹੈ। ਹੁਣ ਮੇਰੇ ਤੇ ਕਿਰਪਾ ਕਰੋ, ਮੈਨੂੰ ਬਖਸ਼ ਲਓ। ਤੇ ਫਿਰ ਨਾਮ ਦੀ ਦਾਤ ਦਿੱਤੀ ਤੇ ਪਰਮੇਸ਼ਰ ਦਾ ਨਾਮ ਜਪ ਕਰਕੇ ਫਿਰ ਉਹ ਵੀ ਇੱਕ ਰਿਸ਼ੀ, ਇੱਕ ਮਹਾਤਮਾ ਹੋਏ ਨੇ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਵਾਟੈ ਮਾਨਸ ਮਾਰਦਾ ਬੈਠਾ ਬਾਲਮੀਕ ਬਟਵਾਰਾ। ਕਹਿੰਦੇ ਬਾਲਮੀਕ ਜਿਹੜਾ ਨਾ ਵਾੜ ਰਸਤੇ ਦੇ ਵਿੱਚ ਬੈਠ ਕਰਕੇ ਮਾਨਸ ਮਨੁੱਖਾਂ ਨੂੰ, ਲੋਕਾਂ ਨੂੰ ਮਾਰਦਾ ਆ, ਤੇ ਬਾਲਮੀਕ ਬੈਠਾ ਹੋਇਆ ਜਿਹੜਾ ਆ ਬਟਵਾੜਾ, ਡਾਕੂ ਕਹਿੰਦੇ ਆਉਣ ਜਾਣ ਵਾਲੇ ਮਾਨਸਾਂ ਮਨੁੱਖਾਂ ਨੂੰ ਮਾਰ ਕਰਕੇ ਧਨ ਆਦਿਕ ਖੋਹ ਲੈਂਦਾ ਆ। ਪੂਰਾ ਸਤਿਗੁਰ ਭੇਟਿਆ ਮਨ ਵਿੱਚ ਹੋਵਾ ਖਿੰਝੋ ਤਾੜਾ। ਕਹਿੰਦੇ ਜਦੋਂ ਪੂਰਾ ਗੁਰੂ ਮਿਲਿਆ ਨਾ, ਪੂਰਾ ਗੁਰੂ, ਜਦੋਂ ਪੂਰਾ ਗੁਰੂ ਪੂਰਨ ਸਤਿਗੁਰੂ ਭਾਵ ਬ੍ਰਹਮ ਗਿਆਨੀ ਸੰਤ ਮਹਾਤਮਾ ਕੋਈ ਮਿਲ ਗਿਆ, ਜਦੋਂ ਪੂਰਾ ਗੁਰੂ ਮਿਲ ਗਿਆ ਨਾ, ਮਨ ਵਿੱਚ ਹੋਵਾ ਖਿੰਚੋ ਤਾੜਾ, ਤੇ ਮਨ ਦੇ ਵਿੱਚ ਖਿੰਚੋ ਤਾੜਾ, ਕਸਮ ਕਸ ਭਾਵ ਖਿੱਚ ਖਿੱਚੀ ਪੈਦਾ ਹੋਈ, ਮਨ ਦੇ ਵਿੱਚ ਕੁਝ ਖਿੱਚ ਪਈ, ਕਿਉਂਕਿ ਨਾਮ ਜਪਣ ਵਾਲੇ ਸੀ, ਨਾਮ ਜਪਣ ਵਾਲਿਆਂ ਦੀ ਸੰਗਤ ਹੋ ਜਾਵੇ ਤੇ ਮਨ ਦੇ ਵਿੱਚ ਕਹਿੰਦੇ ਕੁਝ ਖਿੱਚ ਪਈ, ਮਨ ਜਿਹੜਾ ਆ ਉਹ ਬਦਲ ਗਿਆ, ਮਨ ਚੇਂਜ ਹੋ ਗਿਆ। ਦਰਸ਼ਨ ਕਰਦਿਆਂ ਹੀ ਹੁਣ ਜਿਹੜਾ ਵਾਰ ਕਰਨਾ ਸੀ, ਮਾਰਨਾ ਸੀ, ਉਹ ਮਨ ਜਿਹੜਾ ਆ ਉਹ ਕੰਮ ਕਰ ਨਹੀਂ ਰਿਹਾ। ਮਾਰਨੋ ਲੋਚੈ ਘਣਾ, ਕੱਢ ਨਾ ਹੰਗੈ ਹੱਥ ਉਘਾੜਾ। ਕਹਿੰਦੇ ਮਾਰਨ ਵਾਸਤੇ ਜਿਹੜਾ ਨਾ, ਮਾਰਨ ਦੇ ਵਾਸਤੇ ਮਨ ਘਣਾ ਬਹੁਤ ਲੋਚੈ, ਬੜਾ ਲੋਚਦਾ ਆ ਮਾਰਨ ਵਾਸਤੇ ਵੀ ਮੈਂ ਇਹਨੂੰ ਵੀ ਮਾਰਾਂ, ਜਿੱਦਾਂ ਪਹਿਲਾਂ ਇੰਨਿਆਂ ਲੋਕਾਂ ਨੂੰ ਮਾਰਿਆ ਇਹਨੂੰ ਵੀ ਮਾਰ ਦੇਵਾਂ। ਪਰ ਉਹ ਕਹਿੰਦੇ ਆਪਣੇ ਹਥਿਆਰ ਨੂੰ ਕੱਢ ਕੇ ਉਘਾੜਾ, ਪ੍ਰਗਟ ਨਹੀਂ ਕਰ ਸਕਿਆ, ਪ੍ਰਗਟ ਨਹੀਂ ਕਰ ਸਕਿਆ, ਉਹ ਹਥਿਆਰ ਆਪਣੇ ਨੂੰ ਚਲਾ ਨਹੀਂ ਸਕਿਆ। ਜਿਸ ਤਰ੍ਹਾਂ ਪਹਿਲਾਂ ਲੋਕਾਂ ਨੂੰ ਮਾਰਦਾ ਸੀ, ਮਨ ਬਦਲ ਗਿਆ ਨਾ। ਸਤਿਗੁਰ ਮਨੁਆ ਰਾਖਿਆ, ਹੋਏ ਨਾ ਆਵੈ ਉਛੋਹਾੜਾ। ਕਹਿੰਦੇ ਸਤਿਗੁਰ ਨੇ ਸਰੂਪ ਵਿੱਚ ਉਹਨਾਂ ਨੇ ਕਹਿੰਦੇ ਬੁਰਿਆਈ ਕਰਨ ਵਾਲੇ ਮਨੁਆ, ਮਨ ਜਿਹੜਾ ਸੀ ਨਾ, ਮਨ ਜਿਹੜਾ ਮਾੜੇ ਕਰਮ ਕਰਾਉਂਦਾ ਸੀ ਨਾ, ਸਤਿਗੁਰੂ ਮਨੁਆ ਰਾਖਿਆ। ਕਹਿੰਦੇ ਮਨ ਦੀ ਰੱਖਿਆ ਕੀਤੀ, ਮਨ ਦੀ ਰੱਖਿਆ ਕੀਤੀ ਉਹਦੇ ਸਤਿਗੁਰੂ ਜੀ ਨੇ, ਜਿਹਦੇ ਤੇ ਵਾਰ ਕਰਨਾ ਸੀਗਾ, ਮਨ ਦੀ ਰੱਖਿਆ ਕੀਤੀ। ਹੋਏ ਨਾ ਆਵੈ ਉਛੋਹਾੜਾ। ਕਹਿੰਦੇ ਫਿਰ ਬੁਰਿਆਈ ਕਰਨ ਨੂੰ ਉਛੋਹਾੜਾ ਉਤਸ਼ਾਹਤ ਹੋਏ, ਹੋਣ ਵਾਲੇ ਫੁਰਨੇ ਜਿਹੜਾ ਉਤਸ਼ਾਹਤ ਹੋਣਾ ਸੀਗਾ ਫੁਰਨਾ ਨਾ ਨਹੀਂ ਆਵੈ, ਉਹ ਨਹੀਂ ਆ ਰਿਹਾ। ਜਿਹੜਾ ਮਨ ਦੇ ਵਿੱਚ ਜਿਹੜਾ ਖਤਮ ਕਰਨ ਵਾਲਾ ਫੁਰਨਾ ਸੀ, ਉਤਸ਼ਾਹ ਸੀ, ਉਹ ਨਹੀਂ ਹੁਣ ਆ ਰਿਹਾ, ਕਿਉਂਕਿ ਮਨ ਹੀ ਬਦਲ ਦਿੱਤਾ ਨਾ। ਔਗਣ ਸਭ ਪ੍ਰਗਾਸਿਅਨ, ਰੋਜ਼ਗਾਰ ਹੈ ਇਹੋ ਅਸਾੜਾ। ਹੁਣ ਜਿੰਨੇ ਵੀ ਆਪਣੇ ਔਗਣ ਸਨ, ਪਾਪ ਕਰਮ ਸਨ ਜਿਹੜੇ ਨਾ, ਪ੍ਰਗਾਸਿਅਨ ਪ੍ਰਗਟ ਕਰ ਦਿੱਤੇ, ਦੱਸ ਦਿੱਤੇ ਆਪਣੇ ਜਿਹੜਾ ਮਹਾਤਮਾ ਜਿਹੜਾ ਗੁਰੂ ਮਿਲਿਆ ਸੀ ਉਹਨੂੰ ਦੱਸ ਦਿੱਤੇ ਕਿ ਮੇਰੇ 'ਚ ਆਹ ਔਗਣ ਨੇ। ਰੋਜ਼ਗਾਰ ਹੈ ਇਹੋ ਸਾਰਾ। ਕਹਿੰਦਾ ਇਹ ਮੇਰਾ ਰੋਜ਼ਗਾਰ ਆ, ਜਿਹੜੇ ਮੈਂ ਕੰਮ ਕਰਦਾ ਨਾ, ਜਿਹੜੇ ਲੋਕਾਂ ਨੂੰ ਮਾਰਦਾ ਲੁੱਟਦਾ ਆ, ਇਹ ਤੇ ਮੇਰਾ ਰੋਜ਼ਗਾਰ ਆ, ਰੋਜ਼ਗਾਰ ਹੈ ਇਹੋ ਅਸਾੜਾ। ਫਿਰ ਕਿ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਘਰ ਵਿੱਚ ਪੁੱਛਣ ਘੱਲਿਆ, ਅੰਤ ਕਾਲ ਹੈ ਹੋਏ ਅਸਾੜਾ। ਫਿਰ ਉਹਦੇ ਗੁਰੂ ਨੇ ਉਹਨੂੰ ਘਰ 'ਚ ਪੁੱਛਣ ਘੱਲਿਆ, ਕਹਿੰਦੇ ਜਾ ਘਰੋਂ ਪੁੱਛ ਕੇ ਆ। ਆਪ ਜੀ ਨੇ ਸਰਵਣ ਕੀਤਾ ਆ, ਭੇਜਿਆ ਘਰ ਦੇ ਵਿੱਚ ਪੁੱਛਣ ਵਾਸਤੇ। ਅੰਤ ਕਾਲ ਹੈ ਕੋਈ ਅਸਾੜਾ। ਕਹਿੰਦੇ ਅੰਤ ਕਾਲ ਅਖੀਰਲੇ ਸਮੇਂ ਵਿੱਚ ਜਦੋਂ ਪਾਪਾਂ ਦੀ ਸਜ਼ਾ ਮਿਲੇਗੀ, ਅਸਾੜਾ ਅਸਾਂ ਦਾ ਭਾਵ ਤੇਰਾ ਕੋਈ ਰੱਖਿਆ ਕਰਨ ਵਾਲਾ ਹੋਵੇਗਾ, ਜਾਂ ਪੁੱਛ ਕੇ ਆਪਣੇ ਘਰੋਂ। ਘਰ ਵਿੱਚ ਪੁੱਛਣ ਘੱਲਿਆ, ਅੰਤ ਕਾਲ ਹੈ ਕੋਈ ਅਸਾੜਾ। ਕਹਿੰਦੇ ਘਰ ਦੇ ਵਿੱਚ ਪੁੱਛਣ ਵਾਸਤੇ ਗਿਆ ਆ। ਕਹਿੰਦੇ ਕੋੜ ਮੜਾ ਚੌਖੰਨੀਆਂ, ਕੋਈ ਨਾ ਬੇਲੀ ਕਰਦੇ ਝਾੜਾ। ਇਸੇ ਤਰ੍ਹਾਂ ਕਹਿੰਦੇ ਨੇ ਪਰਿਵਾਰ ਵਾਲੇ ਕੋੜ ਮੜਾ, ਕੋੜਮੜਾ ਕਹਿੰਦੇ ਪਰਿਵਾਰ ਵਾਲਾ, ਪਰਿਵਾਰ ਵਾਲੇ ਜਿਹੜੇ ਨਾ ਸਾਰਾ ਕੁੜਮਾ ਜਿਹਨੂੰ ਵੀ ਕਹਿ ਦਿੰਦੇ ਨੇ ਕਿ ਸਾਰਾ ਪਰਿਵਾਰ ਕੁਟੰਬ, ਕਹਿੰਦੇ ਸਾਰਾ ਪਰਿਵਾਰ ਜਿਹੜਾ ਨਾ ਚੌਖੰਨੀਆਂ ਕੁਰਬਾਨ ਜਾਂਦਾ ਸੀ। ਜਿਹੜਾ ਸਾਰਾ ਪਰਿਵਾਰ, ਜਿਸ ਪਰਿਵਾਰ ਚੌਖੰਨੀਆਂ ਕੁਰਬਾਨ ਜਾਂਦਾ ਸੀ ਪਦਾਰਥਾਂ ਤੇ, ਉਸ ਤੋਂ ਪੁੱਛਿਆ ਤਾਂ ਅੰਤ ਸਮੇਂ ਕਿਸੇ ਨੇ ਵੀ ਬੇਲੀ ਸਹਾਇਕ ਬਣਨ ਤੋਂ ਨਾ ਕਰ ਦਿੱਤੀ। ਅੰਤ ਕਾਲ ਹੈ ਕੋਈ ਅਸਾੜਾ, ਕੋੜਮੜਾ ਚੌਖੰਨੀਆਂ ਕੋਈ ਨਾ ਬੇਲੀ ਕਰਦੇ ਝਾੜਾ। ਹੁਣ ਅੰਤ ਸਮੇਂ ਦੇ ਵਾਸਤੇ ਕੋਈ ਵੀ ਬੇਲੀ ਬਣਨ ਵਾਸਤੇ ਤਿਆਰ ਨਹੀਂ ਹੋਇਆ। ਸਾਰੇ ਕਹਿੰਦੇ ਵੀ ਸਾਨੂੰ ਤੇ ਪਦਾਰਥ ਚਾਹੀਦੇ ਨੇ, ਪਦਾਰਥਾਂ ਦੀ ਲੋੜ ਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਬਾਣੀ ਦੇ ਵਿੱਚ ਕਬੀਰ ਸਾਹਿਬ ਜੀ ਵੀ ਫਰਮਾਨ ਕਰਦੇ ਹਨ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਕਹਿੰਦੇ ਜਿਹੜੇ ਬੜੇ ਪਰਪੰਚ ਬੜੇ ਯਤਨ ਕਰਕੇ ਤੂੰ ਪਰਾਇਆ ਧਨ ਪਰ ਧਨ ਲਿਆਵੈ, ਪਰਾਇਆ ਧਨ ਘਰ ਦੇ ਵਿੱਚ ਲਿਆਉਣਾ ਨਾ, ਤੇ ਲਿਆ ਕਰਕੇ ਆਪਣੇ ਪੁੱਤਰਾਂ ਤੇ ਸੁਤ ਦਾਰਾ, ਦਾਰਾ ਇਸਤਰੀ ਤੇ ਲੁਟਾਉਣਾ ਲਿਆ ਕਰਕੇ। ਕਹਿੰਦੇ ਐ ਮੇਰੇ ਮਨ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਇਹ ਕਪਟ ਨਾ ਕਰ ਭੁੱਲ ਕਰਕੇ ਵੀ ਕਦੇ। ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਕਹਿੰਦੇ ਤੇਰੇ ਜੀ ਤੇਰੀ ਜਿੰਦ ਨੂੰ ਇਹ ਤੇਰੇ ਤੋਂ ਨਿਬੇੜਾ ਲੈਣਾ, ਇਹਦੇ ਤੋਂ ਹਿਸਾਬ ਕਿਤਾਬ ਤੇਰੀ ਜਿੰਦ ਨੂੰ ਦੇਣਾ ਪੈਣਾ ਆ। ਇਹਦੇ ਤੋਂ ਹਿਸਾਬ ਕਿਤਾਬ ਲੈਣਾ ਜਿਹੜੇ ਤੂੰ ਮਾੜੇ ਕਰਮ ਕਰਕੇ ਲਿਆ ਕਰਕੇ ਆਉਣਾ। ਇਸੇ ਤਰ੍ਹਾਂ ਪਰਿਵਾਰ ਨੇ ਨਾ ਕਰ ਦਿੱਤੀ ਤੇ ਸੱਚ ਦ੍ਰਿੜਾਏ ਉਧਾਰਿਅਨ ਟੱਪ ਨਿਖੱਤਾ ਉੱਪਰ ਵਾੜਾ। ਭਾਈ ਗੁਰਦਾਸ ਜੀ ਫਰਮਾਨ ਕਰਦੇ, ਫਿਰ ਬਾਲਮੀਕ ਵਾਪਸ ਆਉਣ ਤੇ ਵਾਪਸ ਆ ਗਿਆ ਤੇ ਉਪਦੇਸ਼ ਦ੍ਰਿੜਾਇਆ। ਫਿਰ ਗੁਰੂ ਨੇ ਉਪਦੇਸ਼ ਦਿੱਤਾ, ਗੁਰਮੰਤਰ ਦੇ ਦਿੱਤਾ, ਪੱਕਾ ਕਰਵਾ ਦਿੱਤਾ, ਉਧਾਰ ਕੀਤਾ। ਫਿਰ ਉਧਾਰਿਅਨ ਉਧਾਰ ਕੀਤਾ ਬਾਲਮੀਕ ਦਾ। ਬਾਲਮੀਕ ਵੀ ਨਾਮ ਭਗਤੀ ਦੁਆਰਾ ਸੰਸਾਰ ਰੂਪੀ ਵਾੜੇ ਤੋਂ ਭਾਵ 20 ਵਿਸਵੇ ਸੰਸਾਰ ਤੋਂ ਉੱਪਰ ਟੱਪ ਲੰਘ ਕੇ ਇੱਕ ਪਰਮੇਸ਼ਰ ਦੀ ਮੰਜ਼ਿਲ ਦੇ ਰਾਹ ਵੱਲ ਨਿਕਲ ਗਿਆ। ਟੱਪ ਨਿਖੱਤਾ ਉੱਪਰ ਵਾੜਾ। ਫਿਰ ਨਾਮ ਜਪਿਆ। ਜਦੋਂ ਗੁਰੂ ਦਾ ਮੰਤਰ ਪ੍ਰਾਪਤ ਹੋਇਆ, ਉਸ ਨਾਮ ਨੂੰ ਜਪ ਕਰਕੇ ਬਾਲਮੀਕ ਜੀ ਕਹਿੰਦੇ ਫਿਰ ਜਿਹੜਾ ਆ ਦੁਨੀਆ ਦੇ ਸੰਸਾਰ ਤੋਂ ਉੱਪਰ ਹੋ ਗਿਆ, ਅਵਸਥਾ ਬਹੁਤ ਉੱਪਰ ਹੋ ਗਈ। ਉੱਪਰ ਹੋ ਕਰਕੇ ਨਾ 20 ਵਿਸਵੇ ਸੰਸਾਰ ਤੋਂ ਉੱਪਰ ਟੱਪ ਲੰਘ ਕਰਕੇ ਇੱਕ ਪਰਮੇਸ਼ਰ ਦੀ ਮੰਜ਼ਿਲ ਜਿਹੜੀ ਆ, ਰਾਹ ਜਿਹੜਾ ਹੈ ਨਾ, ਉਹਦੇ ਵੱਲ ਨਿਕਲ ਗਿਆ, ਪਰਮੇਸ਼ਰ ਦੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਿਲਣ ਦੇ ਰਾਹ ਵੱਲ।
ਗੁਰਮੁਖ ਲੰਘੇ ਪਾਪ ਪਹਾੜਾ। ਇਸੇ ਤਰ੍ਹਾਂ ਕਹਿੰਦੇ ਬਾਲਮੀਕ ਸਤਿਗੁਰਾਂ ਜੀ ਦੇ ਚਰਨੀ ਲੱਗ ਕਰਕੇ ਗੁਰਮੁਖ ਰੂਪ ਹੋ ਕਰਕੇ ਗੁਰਮੁਖ ਲੰਘੇ, ਗੁਰਮੁਖ ਹੋ ਗਿਆ। ਜਿਹੜਾ ਪਹਿਲਾਂ ਡਾਕੂ ਸੀ, ਧਾੜਵੀ ਸੀਗਾ, ਗੁਰੂ ਦੀ ਸ਼ਰਨ ਦੇ ਵਿੱਚ ਆਇਆ, ਗੁਰੂ ਨੇ ਗੁਰਮੰਤਰ ਦਿੱਤਾ, ਉਸ ਨੂੰ ਦ੍ਰਿੜ ਕਰਕੇ ਗੁਰਮੁਖ ਹੋ ਗਿਆ। ਗੁਰਮੁਖ ਹੋ ਕੇ ਪਾਪਾਂ ਦੇ ਪਹਾੜਾ, ਪਹਾੜ ਜਿਹੜੇ ਸਨ ਪਾਪਾਂ ਦੇ ਪਹਾੜ ਲੰਘ ਕਰਕੇ ਬਾਲਮੀਕ ਜੀ ਗੁਰਮੁਖ ਮੁਖੀ ਗੁਰਾਂ ਦੇ ਚਰਨੀ ਲੱਗ ਕਰਕੇ ਪਾਪਾਂ ਦੇ ਪਹਾੜ ਤੋਂ ਲੰਘ ਗਏ। ਇਉਂ ਬਾਲਮੀਕ ਜੀ ਇੱਕ ਨਿੰਦਤ ਕਰਮ ਤੋਂ ਸਾਧੂ ਦੀ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਤਰ ਗਏ, ਮਹਾਤਮਾ ਹੋ ਗਏ। ਬਾਲਮੀਕ ਰਿਸ਼ੀ ਹੋ ਗਏ, ਮਹਾਤਮਾ ਹੋ ਗਏ। ਜਦੋਂ ਗੁਰੂ ਦੀ ਸੰਗਤ ਮਿਲ ਗਈ ਤੇ ਗੁਰੂ ਨੇ ਮਨ ਬਦਲ ਦਿੱਤਾ। ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹਦਾ ਉਧਾਰ ਹੋ ਗਿਆ, ਉਧਾਰ ਹੋ ਗਿਆ। ਇਸੇ ਤਰ੍ਹਾਂ ਚੰਗਿਆਂ ਦੀ ਸੰਗਤ ਮਿਲ ਜਾਵੇ, ਗੁਰੂ ਦੀ ਸ਼ਰਨ ਦੇ ਵਿੱਚ ਆ ਜਾਈਏ ਤੇ ਉਧਾਰ ਹੋ ਜਾਂਦਾ ਹੈ। ਪਾਤਸ਼ਾਹ ਫਰਮਾਨ ਕਰਦੇ ਨੇ, ਬਾਲਮੀਕੈ ਹੋਵਾ ਸਾਧ ਸੰਗ। ਬਾਲਮੀਕ ਜੀ ਜਿਹੜੇ ਨਾ ਸਾਧ ਸੰਗਤ ਪ੍ਰਾਪਤ ਹੋਈ, ਕਿਉਂਕਿ ਸਾਧ ਸੰਗਤ ਹੈ ਜਿਹੜੀ ਸਾਡਾ ਜੀਵਨ ਬਦਲ ਦਿੰਦੀ ਹੈ। ਗੁਰੂ ਦੀ ਸੰਗਤ ਹੋ ਜਾਵੇ। ਆਪ ਜੀ ਬੈਠੇ ਹੋ ਗੁਰੂ ਦੀ ਸੰਗਤ ਦੇ ਵਿੱਚ, ਇਹਦਾ ਕੋਈ ਥੋੜਾ ਮਹਾਤਮ ਨਹੀਂ ਹੈ, ਬਹੁਤ ਜ਼ਿਆਦਾ ਮਹਾਤਮ ਹੈ। ਜੀਵਨ ਬਦਲ ਜਾਂਦਾ, ਜੀਵਨ ਬਦਲ ਪਾਰ ਉਤਾਰਾ ਹੋ ਜਾਂਦਾ ਗੁਰੂ ਦੀ ਸੰਗਤ ਕਰਨ ਦੇ ਨਾਲ। ਇੱਥੇ ਇੱਕ ਪੰਕਤੀ ਦੀ ਜਿਹੜੀ ਹੈ ਉਹੀ ਵਿਚਾਰ ਹੋਈ ਹੈ, ਜਿਹੜੀ ਅੱਧੀ ਬਾਕੀ ਰਹਿੰਦੀ ਹੈ ਉਹਦੀ ਕੱਲ ਨੂੰ ਫਿਰ ਧਰੂ ਕੋ ਮਿਲਿਆ ਹਰਨ ਸੰਗ, ਧਰੂ ਭਗਤ ਦੀ ਸਾਖੀ ਜਿਹੜੀ ਹੈ ਉਹ ਆਵੇਗੀ। ਇਹ ਬਾਲਮੀਕ ਦੀ ਇੱਥੇ ਜ਼ਿਕਰ ਕੀਤਾ ਸਤਿਗੁਰੂ ਜੀਆਂ ਨੇ, ਭਾਈ ਗੁਰਦਾਸ ਜੀ ਨੇ ਇਹਦੀ ਵਿਆਖਿਆ ਕਰ ਦਿੱਤੀ ਹੈ। ਇਸੇ ਤਰ੍ਹਾਂ ਫਿਰ ਅੱਗੇ ਧਰੂ ਦੀ ਗੱਲ ਹੈ, ਫਿਰ ਅੱਗੇ ਅੱਗੇ ਜਾ ਕਰਕੇ ਵੱਖ-ਵੱਖ ਭਗਤਾਂ ਦੀ ਜਿਹੜੇ ਉਹਦਾ ਜ਼ਿਕਰ ਸਤਿਗੁਰੂ ਜੀ ਨੇ ਕੀਤਾ ਹੈ। ਤਕਰੀਬਨ 20 ਕੁ ਸਾਖੀਆਂ ਨੇ ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ। ਆਓ ਇੱਥੇ ਹੀ ਸਮਾਪਤੀ ਕਰਦੇ ਹਾਂ। ਸਤਿਗੁਰੂ ਜੀ ਕਿਰਪਾ ਕੀਤੀ ਤੇ ਕੱਲ ਨੂੰ ਅਗਲੀ ਕਥਾ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਬਾਲਮੀਕੈ ਹੋਵਾ ਸਾਧ ਸੰਗ, ਧਰੂ ਕੋ ਮਿਲਿਆ ਹਰ ਨਿਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।